ਉਸ ਗੱਲ ਦਾ ਫਾਇਦਾ ਹੋ ਰਿਹਾ। ਜਦੋਂ ਦੀ ਸਰਕਾਰ ਆਈ ਆ, 17 ਟੋਲ ਪਲਾਜ਼ੇ ਸਰਕਾਰ ਨੇ ਬੰਦ ਕੀਤੇ ਆ। ਜਿਹੜੀ ਸਾਡੀ ਲੱਖਾਂ ਦੀ ਲੁੱਟ ਕਰਦੇ ਸੀ, ਉਹਨਾਂ ਟੋਲ ਪਲਾਜ਼ਿਆਂ ਨੂੰ ਬੰਦ ਕੀਤਾ। ਸਕੂਲਾਂ ਦੀ ਕਾਇਆ ਕਲਪ ਕੀਤੀ ਹੈ। ਆਪਣੇ ਹਲਕੇ ਦੇ ਵਿੱਚ ਤਕਰੀਬਨ 6 ਕਰੋੜ ਰੁਪਈਆ ਪਿਛਲੇ 3 ਸਾਲਾਂ ਦੇ ਵਿੱਚ ਸਕੂਲਾਂ ਦੀ ਡਿਵੈਲਪਮੈਂਟ ਦੇ ਉੱਤੇ ਆਇਆ। ਅੱਜ ਆਪਣੇ ਹਲਕੇ ਦੇ ਵਿੱਚ ਕੋਈ ਇੱਕ ਵੀ ਸਕੂਲ ਐਸਾ ਨਹੀਂ ਜਿਹੜਾ ਨੋ ਟੀਚਰ ਸਕੂਲ ਹੋਵੇ। ਅੱਜ ਤੋਂ ਪਹਿਲਾਂ ਤਕਰੀਬਨ 2 ਦਰਜਨ ਤੋਂ ਜ਼ਿਆਦਾ ਜਿਹੜੇ ਸਕੂਲ ਸੀ, ਉਹ ਨੋ ਟੀਚਰ ਸਕੂਲ ਸੀ, ਪਰ ਅੱਜ ਇੱਕ ਵੀ ਸਕੂਲ ਨੋ ਟੀਚਰ ਸਕੂਲ ਨਹੀਂ। ਅਸੀਂ ਆਪਣੇ ਬੱਚਿਆਂ ਬਾਰੇ ਸੋਚ ਰਹੇ ਹਾਂ, ਆਪਣੇ ਭਵਿੱਖ ਬਾਰੇ ਸੋਚ ਰਹੇ ਹਾਂ, ਆਪਣੇ ਪਾਣੀ ਬਾਰੇ ਸੋਚ ਰਹੇ ਹਾਂ, ਨਸ਼ਿਆਂ ਦੀ ਅਲਾਮਤ ਬਾਰੇ ਸੋਚ ਰਹੇ ਹਾਂ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਆਪਾਂ ਇਸ ਜੰਗ ਦੇ ਵਿੱਚ, ਆਪਾਂ ਇਸ ਲੜਾਈ ਦੇ ਵਿੱਚ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ। ਜਿੰਨੀ ਵੀ ਸੰਗਤ ਪਹੁੰਚੀ ਆ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਾਂ ਸਾਰੇ ਜਾਣੇ ਇੱਕ ਵਾਰੀ ਇਕੱਠੇ ਖੜੇ ਹੋ ਜਾਈਏ। ਖੜੇ ਹੋ ਕੇ ਆਪਾਂ ਇੱਕ ਸਹੁੰ ਚੁੱਕਣੀ ਆ। ਜਿਹੜੀ ਗੱਲ ਮੈਂ ਅੱਗੇ ਕਹੂੰਗਾ, ਤੁਸੀਂ ਸਾਰਿਆਂ ਨੇ ਉਸ ਗੱਲ ਨੂੰ ਪਿੱਛੇ ਦੁਹਰਾਉਣਾ। ਮੈਂ ਬੇਨਤੀ ਕਰਦਾ ਕਿ ਜਿਹੜੀ ਗੱਲ ਮੈਂ ਕਹੂੰਗਾ, ਉਹੀ ਤੁਸੀਂ ਕਹਿਣੀ ਆ। ਅਸੀਂ ਪਿੰਡ ਅਲੂਣਾ ਤੋਲਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਉਹਨਾਂ ਨੂੰ ਅਸੀਂ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਏਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਨਮਾਨ ਸਰਦਾਰ ਇੰਜੀਨੀਅਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਹਲਕਾ ਵਿਧਾਇਕ ਜੀਆਂ ਨੂੰ ਸਨਮਾਨ ਦੇਣਗੇ ਸਰਪੰਚ ਸਾਹਿਬ ਜੀ। ਅਤੇ ਇਹਨਾਂ ਤੋਂ ਬਾਅਦ ਨਸ਼ਾ ਮੁਕਤੀ ਯਾਤਰਾ ਦੇ ਪੜਾਅ ਹੋਣੇ ਨੇ। ਸੋ ਨਾਲ ਹੀ ਮੈਂ ਬੇਨਤੀ ਕਰੂੰਗਾ, ਪੰਚਾਇਤ ਵੱਲੋਂ ਸਨਮਾਨ ਆਪਣੇ ਹਲਕਾ ਵਿਧਾਇਕ, ਆਪਣੇ ਹਲਕੇ ਦੀ ਸ਼ਾਨ ਇੰਜੀਨੀਅਰ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਹਲਕਾ ਵਿਧਾਇਕ ਸਨਮਾਨ ਪ੍ਰਾਪਤ ਕਰਨਗੇ ਸਰਪੰਚ ਸਾਹਿਬ ਤੋਂ। ਸਤਿਕਾਰਯੋਗ BDPO ma'am Shrimati madam Sumitra ਜੀ, ਸਮ੍ਰਿਤਾ ਜੀ, BDPO ਸਾਹਿਬ ਦੋਰਾਹਾ, ਸਰਦਾਰ ਪਵਨਦੀਪ ਸਿੰਘ ਜੀ ਜੇਈ ਸਾਹਿਬ, ਸਰਦਾਰ ਹਰਪ੍ਰੀਤ ਸਿੰਘ ਜੀ ਸਰਦਾਰ ਪਵਨਦੀਪ ਸਿੰਘ ਜੀ ਜੇਈ ਸਾਹਿਬ, ਸਰਦਾਰ ਹਰਪ੍ਰੀਤ ਸਿੰਘ ਜੀ ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ ਕਮੇਟੀ, ਸਰਦਾਰ ਜਗਰਾਜ ਸਿੰਘ ਜੀ ਚੇਅਰਮੈਨ, ਬਲਾਕ ਪ੍ਰਧਾਨ ਸਰਦਾਰ ਗੁਰਵਿੰਦਰ ਸਿੰਘ ਜੀ ਖਾਲਸਾ, ਸਰਦਾਰ ਮਨਜੀਤ ਸਿੰਘ ਜੀ DCPA ਸਾਹਿਬ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨਗੇ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਦਾਰ ਸ਼੍ਰੀ ਕਮਲ ਭਾਰਤੀ ਜੀ ਸੈਕਟਰੀ ਸਾਹਿਬ, ਸ਼੍ਰੀ ਨਿਤਿਨ ਮਹੰਤ ਜੀ ਸੈਕਟਰੀ ਸਾਹਿਬ, ਸਰਦਾਰ ਜਸਵਿੰਦਰ ਸਿੰਘ ਜੀ ਸੈਕਟਰੀ ਸਾਹਿਬ, ਸਰਪੰਚ ਸਾਹਿਬ ਬੀਬੀ ਰਮਨਦੀਪ ਕੌਰ ਜੀ ਚੀਮਾ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨਗੇ। ਆਓ ਜੀ। ਸਰਦਾਰ ਮਨਜੀਤ ਸਿੰਘ ਜੀ DCPA ਸਾਹਿਬ, ਉਹ ਵੀ ਆਪਣਾ ਸਨਮਾਨ ਲੈ ਲੈਣ ਜੀ। ਸਰਪੰਚ ਸਾਹਿਬ ਵੱਲੋਂ ਬੇਨਤੀ, ਸ੍ਰੀ ਨਿਤਿਨ ਮਹੰਤ ਜੀ ਆਪਣਾ ਸਨਮਾਨ ਪ੍ਰਾਪਤ ਕਰਦੇ ਹੋਏ। ਸਰਦਾਰ ਜਸਵਿੰਦਰ ਸਿੰਘ ਜੀ, ਬਲਾਕ ਪ੍ਰਧਾਨ ਸਰਦਾਰ ਗੁਰਵਿੰਦਰ ਸਿੰਘ ਜੀ ਖਾਲਸਾ, ਠੀਕ ਆ ਜੀ। ਸਰਪੰਚ ਸਾਹਿਬ ਬੀਬੀ ਰਮਨਦੀਪ ਕੌਰ ਜੀ ਚੀਮਾ, ਸ਼੍ਰੀ ਸ਼ਾਹਰੁਖ ਖਾਨ ਜੀ ਜੇਈ ਸਾਹਿਬ, ਉਹ ਵੀ ਆਪਣਾ ਸਨਮਾਨ ਲੈ ਲੈਣ ਜੀ। ਸਰਦਾਰ ਹਰਮਿੰਦਰ ਸਿੰਘ ਜੀ ਚੀਮਾ। ਸਤਿ ਸ੍ਰੀ ਅਕਾਲ ਜੀ। ਸ਼੍ਰੀ ਸ਼ਾਹਰੁਖ ਖਾਨ ਜੀ ਜੇਈ ਸਾਹਿਬ, ਸਰਦਾਰ ਜਗਦੇਵ ਸਿੰਘ ਜੀ, ਸਰਦਾਰ ਜਗਦੇਵ ਸਿੰਘ ਜੀ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨਗੇ।
ਨਹੀਂ, ਬਸ ਕੋਈ ਨਾ।
ਹੈਲਥ ਡਿਪਾਰਟਮੈਂਟ ਤੋਂ ਆਏ ਸੀ ਵੀਰ ਨਛੱਤਰ ਸਿੰਘ, ਸ਼ਾਇਦ ਉਹਨਾਂ ਦਾ ਨਾਮ ਹੈ, ਹੈਲਥ ਡਿਪਾਰਟਮੈਂਟ ਤੋਂ ਇੰਸਪੈਕਟਰ ਸਾਹਿਬ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ। ਬਾਬਾ ਜੀ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨਗੇ। ਸੋ ਸਾਰੇ ਤੁਸੀਂ ਅੱਜ ਇਸ ਨਸ਼ਾ ਮੁਕਤੀ ਯਾਤਰਾ ਵਿੱਚ ਸ਼ਾਮਲ ਹੋਏ ਹੋ, ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਆਪਣੇ ਹਲਕਾ ਵਿਧਾਇਕ ਸਾਹਿਬ ਵੱਲੋਂ ਸਹੁੰ ਚੁਕਾਈ ਆ, ਇਸ ਤੇ ਅਮਲ ਕਰਨਾ। ਇਹ ਨਹੀਂ ਕਿ ਅਸੀਂ ਬੋਲ ਕੇ ਚਲੇ ਗਏ। ਸਰਕਾਰ ਦਾ ਸਾਥ ਦਿਓ ਮੋਢੇ ਨਾਲ ਮੋਢਾ ਜੋੜ ਕੇ।
ਨਸ਼ਿਆਂ ਵਿਰੁੱਧ ਜੋ ਯਾਤਰਾ ਵਾ, ਇਹ ਅਲੂਣੇ ਤੋਲੇ ਪਿੰਡ ਦੇ ਵਿੱਚ ਪਹੁੰਚੀ ਆ, ਜਾਗਰਤ ਕਰਨ ਦੇ ਲਈ ਲੋਕਾਂ ਨੂੰ ਕਿ ਆਪਾਂ ਜਿਹੜੀ ਨਸ਼ਿਆਂ ਦੀ ਲੜਾਈ ਆ, ਇਹ ਸਾਰਿਆਂ ਨੇ ਇਕੱਠੇ ਹੋ ਕੇ ਲੜਨੀ ਆ। ਅੱਜ ਸਾਰਿਆਂ ਨੇ ਰਲ ਮਿਲ ਕੇ ਇਕੱਠੇ ਹੋ ਕੇ ਸਹੁੰ ਚੁੱਕੀ ਆ ਕਿ ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹਨਾਂ ਦੀ ਕੋਈ ਵੀ ਪਿੰਡ ਵਾਲਾ ਜ਼ਮਾਨਤ ਨਹੀਂ ਕਰਾਊਗਾ, ਨਾ ਉਹ ਆਪ ਕਰਾਊਗਾ, ਨਾ ਕਿਸੇ ਨੂੰ ਕਰਨ ਦਊਗਾ, ਨਾ ਕਿਸੇ ਨੂੰ ਨਸ਼ਾ ਵੇਚਣ ਵਾਲੇ ਨੂੰ ਪਿੰਡ 'ਚ ਵੜਨ ਦਊਗਾ। ਔਰ ਸਾਡੀ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਚੇਤਾਵਨੀ ਆ ਕਿ ਜਾਂ ਤਾਂ ਉਹ ਨਸ਼ੇ ਦਾ ਕਾਰੋਬਾਰ ਛੱਡ ਦੇਣ, ਨਹੀਂ ਸਾਡਾ ਪੰਜਾਬ ਛੱਡ ਦੇਣ, ਨਹੀਂ ਤਾਂ ਜਿੱਦਾਂ ਕਾਰਵਾਈਆਂ, ਬੁਲਡੋਜ਼ਰ ਕਾਰਵਾਈਆਂ ਉਹਨਾਂ ਦੇ ਘਰਾਂ ਦੇ ਉੱਤੇ ਹੋ ਰਹੀਆਂ ਨੇ, ਇਸ ਤੋਂ ਵੀ ਜਿਹੜੀਆਂ ਸਖਤ ਕਾਰਵਾਈਆਂ ਆਉਣ ਵਾਲੇ ਸਮੇਂ 'ਚ ਹੋਣਗੀਆਂ ਤੇ ਇਹਨਾਂ ਨੂੰ ਸਾਡੀ ਸਖਤ ਤੋਂ ਸਖਤ ਚੇਤਾਵਨੀ।